Hello guys, good morning, welcome to my new vlog. ਤੇ ਗਾਇਸ, I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਗਾਇਸ, ਅਸੀਂ ਵੀ ਠੀਕ ਆ। ਤੇ ਗਾਇਸ, ਅੱਜ ਜਿੱਦਾਂ ਆ, ਅਸੀਂ ਹੋ ਗਏ ਹੁਣ ਰੈਡੀ, ਰੋਟੀ ਪਾਣੀ ਦਾ ਟਾਈਮ ਹੋ ਗਿਆ, ਰੋਟੀ ਪਾਣੀ ਛਕੀਏ ਤੇ ਛਕ ਕੇ ਚੱਲੀਏ ਆਪਣੀ ਜੌਬ ਤੇ। ਲੋ, ਮਿਕਸ ਵੈਜ ਆ, ਦਹੀਂ ਆ, ਮੂਲੀ ਦੀ ਰੋਟੀ ਆ, ਨਾਲ ਹੈਗਾ ਅਮੂਲ ਦਾ ਬਟਰ। ਖਾਣੇ ਰੋਟੀ ਖਾ ਕੇ ਫਿਰ ਚੱਲਦੇ ਆ। ਹਾਂਜੀ ਗਾਇਜ਼, ਫ੍ਰੀ ਹੋਣ ਤੋਂ ਬਾਅਦ ਕੰਮ ਤੋਂ ਤੇ ਅਸੀਂ ਆ ਗਏ ਮਾੜਾ ਬਾਹਰ ਤੇ ਭਾਈ ਹੋਣਾਂ ਨਾਲ ਆਏ ਸੀਗੇ ਜਿੱਥੇ ਕੱਲ੍ਹ ਆਏ ਸੀਗੇ। ਦੇਖ ਲਓ, ਇੱਧਰ ਆਏ ਬਾਹਰ, ਤੇ ਤੁਹਾਨੂੰ ਮਿਲਦੇ ਥੋੜੀ ਦੇਰ ਤੱਕ। ਰੋਡ ਜਲੰਧਰ ਹਾਈਟਸ ਉਹ ਆ ਗਏ ਅੱਗੇ।
ਤੁਹਾਨੂੰ ਪਤਾ ਨਾ ਕਿੱਧਰੋਂ ਮੁੜਨਾ ਹੁਣ।
ਆ ਗਏ ਜਲੰਧਰ ਹਾਈਟਸ। ਵੀ ਬਣਦੇ ਪਏ ਆ ਕ੍ਰਿਸ਼, ਆ ਨਵੇਂ ਬਣਦੇ ਪਏ ਆ। ਇੱਧਰ ਨੂੰ ਆਣਾ ਜਾਣਾ ਆਪਾਂ। ਬੰਦੇ ਦਾ ਘਰ ਹੀ ਨਹੀਂ ਲੱਭ ਰਿਹਾ ਸਾਨੂੰ ਯਾਰ।
ਕੋਈ ਨਹੀਂ, ਲੱਭ ਲਾਂਗੇ।
ਇੱਧਰ ਮੋੜ ਲੈ ਦੂਜੇ ਪਾਸੇ। ਆਹ ਲੋਕੇਸ਼ਨ ਆ, ਪਹਿਲਾਂ ਕੀਤਾ ਸੀ ਸ਼ੂਟ ਆਪਾਂ। ਆਹ ਲੋਕੇਸ਼ਨ ਸੀਗੀ ਉਹ, ਇੱਥੇ ਹੋਏਗਾ ਬਾਹਰ। ਆਹ ਰੋਡ ਆ।
ਦੇਖਿਓ ਭਾਈ ਪਿੱਛੇ।
ਇਹ ਆਪਾਂ ਆ ਗਏ ਹੁਣ ਜਲੰਧਰ ਕੈਂਟ। ਆ ਸਿੱਧਾ ਸਦਰ ਬਾਜ਼ਾਰ ਨੂੰ ਜਾਂਦਾ ਰੋਡ, ਮੇਨ ਬਾਜ਼ਾਰ ਜਿਹੜਾ।
ਸਦਰ ਬਾਜ਼ਾਰ ਹੀ ਜਾਣਾ।
ਹਾਂ, ਸਦਰ ਬਾਜ਼ਾਰ ਉੱਥੇ ਦਾ ਵੀ ਹੈ।
ਆ ਵੀ ਰਿਹਾ।
ਸਦਰ ਬਾਜ਼ਾਰ। ਦੇ ਜੀ ਗਾਇਸ, ਕੈਂਟ ਦੀਆਂ ਰੌਣਕਾਂ। ਜੈਨ ਸਵੀਟ ਸ਼ਾਪ। ਇੱਧਰ ਆਪਣਾ ਘਰ ਸੀ ਬੈਕ ਸਾਈਡ ਤੇ, ਇੱਧਰਲੀ ਬੈਕ ਸਾਈਡ। ਜਿਮ ਤਾਂ ਉਸਤਾਦ ਜੀ ਬੰਦ ਪਿਆ ਵਾ। ਆਪਣਾ ਭਰਾ ਆ ਯਾਰ, ਕ੍ਰਿਸ਼ ਭਰਾ, ਆਪਣੇ ਨਾਲ ਮੁੰਡਾ ਕੰਮ ਕਰਦਾ ਹੈ। ਸਾਡੇ ਬਾਰੇ ਵੀ ਯਾਰ ਇੰਟਰੋਡਕਸ਼ਨ ਦੇ ਮਾੜੀ ਯਾਰ।
ਕੱਲ੍ਹ ਨੂੰ ਜਾਵਾਂਗੇ ਭਾਈ।
ਕਿੱਥੇ?
ਫਗਵਾੜੇ ਰੂਟ ਕੱਢਾਂਗੇ ਕੱਲ੍ਹ ਦਾ।
ਸਾਡੇ ਬਾਰੇ ਇਨਫੋਰਮੇਸ਼ਨ ਦੇ ਮਾੜੀ ਜੀ ਸਾਡੇ YouTube ਦੇ ਮੈਂਬਰਾਂ ਨੂੰ।
ਕੀ ਦਵਾਂਗੇ?
Like, subscribe, share.
ਹਾਂ, ਭਾਈ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਆ ਕਰੋ।
YouTube ਤੇ।
ਵੱਧ ਤੋਂ ਵੱਧ YouTube ਤੇ।
ਹਾਂਜੀ ਗਾਇਜ਼, ਘਰ ਤਾਂ ਆਪਾਂ ਆ ਗਏ ਹੁਣ। ਮੈਂ ਚੱਲਾਂ ਹੁਣ ਮੋਟਰਸਾਈਕਲ ਦੀ ਸਰਵਿਸ ਕਰਾਉਣ। ਮੈਂ ਕਿਹਾ ਚੱਲ ਫਿਰ ਤੂੰ ਚਾਹ ਚੂਹ ਪੀ ਲਈ ਪਿੱਛੋਂ, ਠੀਕ ਆ ਫਿਰ? ਓਕੇ। ਪੀ ਲਈ ਬਣਾ ਕੇ।
ਲੱਗੀ।
ਕੋਕ ਪੀਣੀ ਆ ਤੂੰ?
ਹਾਂ, ਕੋਕ ਦੇ ਵਿੱਚ ਚਾਹ ਪਾ।
ਕੋਕ ਦੇ ਵਿੱਚ ਚਾਹ ਪਾ ਕੇ ਪੀਣੀ? ਚੱਲ ਪੀ ਲਈ, ਮੈਨੂੰ ਵੀ ਦੇ ਥੋੜ੍ਹੀ ਜਿਹੀ, ਠੀਕ ਆ? ਚੱਲ ਫਿਰ ਮੈਂ ਕਰਾ ਕੇ ਆਉਣਾ ਸਰਵਿਸ। ਓਕੇ। ਸਵੇਰੇ ਆਪਾਂ ਜਾਣਾ ਇੱਕ ਵਧੀਆ ਜਿਹੀ ਲੋਕੇਸ਼ਨ ਤੇ, ਇਸ ਕਰਕੇ ਉੱਥੇ ਜਾ ਕੇ ਦੱਸਾਂਗੇ ਕਿੱਥੇ ਜਾਣਾ, ਕਿੱਥੇ ਸੱਚ। ਇੱਧਰੋਂ ਆਹ ਮੋਟਰਸਾਈਕਲ ਦੀ ਸਰਵਿਸ ਡਿਊ ਆ, ਆਪਾਂ ਸਰਵਿਸ ਕਰਾਈਏ ਇਹਦੀ। ਤੁਹਾਨੂੰ ਚਲੋ ਮਿਲਦੇ ਆ ਆਪਣੇ ਭਾਈ ਦੁਕਾਨ ਤੇ ਜਾ ਕੇ। ਭਾਈ ਨੂੰ ਫੋਨ ਕਰ ਲਿਆ, ਕਹਿੰਦੇ ਆ ਜਾ, ਚੱਲਦੇ ਆਪਾਂ ਹੁਣ। ਸਰਵਿਸ ਕਰੋ ਮੋਟਰਸਾਈਕਲ ਦੀ, ਤੁਹਾਡੀ ਸ਼ਾਪ ਤੇ ਆਏ ਆ। ਹੋਰ ਸੁਣਾਓ? ਲਓ ਜੀ ਚਾਬੀ, ਤੁਹਾਡੀ ਵੇਟ ਕਰ ਰਿਹਾ ਬਹਿ ਕੇ ਮੈਂ। ਆਹ ਆਪਣੇ ਸੰਜੀਵ ਭਾਜੀ ਬੈਠੇ ਆ। ਚਾਹ ਪੀਏ ਭਾਈ, ਚਾਹ ਲੈ ਗਏ ਭਰਾ। ਨਾਲ ਪਕੌੜੇ। ਨਾਲ ਪਾ, डाल ਇੰਜਨ ਆਇਲ इसमें। ਉਹ ਸਰਵਿਸ ਆਪਣੀ ਹੋ ਚੁੱਕੀ ਆ, ਗੱਡੀ ਆਪਣੀ ਰੈਡੀ ਆ ਪੂਰੀ, ਤੇ ਹੁਣ ਆਪਾਂ ਚੱਲਦੇ ਆਂ ਆਪਣੇ ਘਰ ਨੂੰ। ਬੁਲਟ ਕਦੋਂ ਲੈ ਕੇ ਆਵਾਂ ਫਿਰ ਮੈਂ? ਮੰਗਲਵਾਰ ਤੱਕ ਲੈ ਆਵਾਂ? ਚਲੋ ਠੀਕ ਹੈ, ਬੁੱਧਵਾਰ ਆ ਜਾਊਂਗਾ, ਬੁੱਧਵਾਰ ਤੱਕ ਆ ਜਾਊਂਗਾ। ਹਾਂ, ਹਾਂਜੀ, ਆਪਾਂ ਹੁਣ ਆ ਚੁੱਕੇ ਆਂ ਆਪਣੇ ਘਰ, ਚੱਲਦੇ ਹਾਂ ਹੁਣ ਉੱਪਰ ਅਸੀਂ। ਥੱਕ ਗਏ ਸਾਰੀ ਦਿਹਾੜੀ ਕੰਮ ਕਰਦੇ ਕਰਦੇ। Anjali, I am coming.
ਆ ਗਏ? ਕਿੱਥੋਂ ਆਏ?
ਸਰਵਿਸ ਕਰਾ ਕੇ।
ਕਿਹਦੀ?
ਬਾਈਕ ਦੀ।
ਅੱਛਾ।
ਉੱਠ ਜਾ।
ਉੱਠ ਜਾਂਦੇ ਆ, ਥੱਕ ਹੋਇਆ।
ਕੱਟਦੇ ਮੈਂ ਆ, ਮੈਂ ਵੀ ਹੁਣੀ ਆਇਆ ਪਰ।
ਕਿਹਦਾ ਫੋਨ? ਕਿਹਦਾ ਫੋਨ ਆਇਆ ਸੀ?
ਫੋਨ ਆ ਰਿਹਾ, ਪਤਾ ਨਹੀਂ ਕਿਹਦਾ, ਦੇਖ ਲਓ।
ਉਮੇਸ਼ ਸਰ, ਗੱਲ ਕਰ ਲਾ।
ਸੂਟ ਕਟਿਆ, ਕੀ ਕਰਨਾ ਹੈ?
ਮੈਂ ਭਰਾ ਕੱਟਦੀ ਪਈ ਆ ਮਾੜਾ ਜਿਹਾ।
ਸੂਟ ਦਾ ਕੀ ਬਣਾਉਣਾ?
ਹੈਲੋ, ਹਾਂਜੀ।
ਗਾਇਜ਼, ਮੰਮੀ ਦੀ ਐਂਟਰੀ ਹੋਣ ਲੱਗੀ ਆ। 5, 4, 3, 2, 1, ਕਮਿੰਗ, ਕਮਿੰਗ। ਇੰਨੇ ਟਿਫਨ ਫੜੇ ਅੱਜ, ਇੱਕ, ਦੋ, ਤਿੰਨ, ਚਾਰ, ਪੰਜ ਇਕੱਠੇ ਹੀ।
ਹਲੇ ਦੋ ਬੈਗ ਵੀ ਰਹਿ ਗਏ ਥੱਲੇ।
ਉਹ ਕਿੱਥੇ ਆ?
ਥੱਲੇ ਪਏ ਆ।
ਉਹ ਵੀ ਲੈਣੇ ਈ। ਇੱਕ ਸਿਰ ਤੇ, ਇੱਕ ਹੱਥ 'ਚ। ਇੱਕ ਸਿਰ ਤੇ, ਇੱਕ ਹੱਥ 'ਚ ਲੈਣੇ। ਆਹ ਬਿਸਕੁਟ ਜਿਹੇ ਵਿੱਚ ਕਾਹਦੇ ਆ? This box ਦੇ ਵਿੱਚ, this box 'ਚ ਕੀ ਆ? ਬਿਸਕੁਟ?
ਖਾਣ ਵਾਲੇ, ਹੋਰ ਕੀ, ਖਾਣ ਵਾਲੇ ਬਿਸਕੁਟ ਕੀ ਆ?
ਅੱਛਾ, ਪਾਰਲੇ ਜੀ।
ਪਾਰਲੇ ਜੀ ਖਾਓ, ਖੁਦ ਜਾਨ ਜਾਓ।
ਅਸੀਂ ਨਹੀਂ ਜਾਣਨਾ।
ਨਹੀਂ ਜਾਣਨਾ ਤਾਂ ਬੈਠਾ ਰਹੋ ਆਰਾਮ ਨਾਲ ਇੱਥੇ।
ਬੱਕਰਾ ਬਣਾਓ ਇਹ ਬੱਕਰਾ। ਆਹ ਕੀ ਆ? ਗਾਇਜ਼, ਰੋਟੀ ਪਾਣੀ ਖਾ ਕੇ ਅਸੀਂ ਹੋ ਗਏ ਹੁਣ ਵਿਹਲੇ। ਚੰਗਾ ਪੇਟ ਭਰ ਖਾ ਲਿਆ ਅੱਜ ਤਾਂ, ਹੈਂ। ਤੁਸੀਂ ਵੀ ਖਾ ਲਈ ਪੇਟ ਭਰ ਮੰਮੀ? ਪੇਟ ਭਰ ਖਾ ਲਈ ਰੋਟੀ?
ਖਾ ਲਈ ਆ, ਢਿੱਡ ਭਰ ਗਿਆ ਮੇਰਾ ਬਹੁਤ ਜ਼ਿਆਦਾ।
ਗਾਇਜ਼, ਤੁਸੀਂ ਸਾਨੂੰ ਕਮੈਂਟ ਦੱਸਣਾ ਕੀ ਖਾਧਾ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਫਿਲਹਾਲ ਹੀ ਓਕੇ, ਬਾਏ, ਗੁੱਡ ਨਾਈਟ।